ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਨਿਹੰਗ ਸਿੰਘ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾਂਦਲ ਚੱਲਦਾ ਵੀਰ ਚੱਕਰਵਰਤੀ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਸੁਖਾ ਸਿੰਘ ਜੀ ਬਾਬਾ ਸਿਵਾ ਸਿੰਘ ਜੀ ਨਿਹੰਗ ਸਿੰਘ ਜਥੇਬੰਦੀ ਨੇ ਮੋਰਚਾ ਲਾਇਆ ਹੋਇਆ ਇੱਥੇ ਜੋ ਕਿ ਇਹ ਸਾਡਾ ਪੜਾਵਾ ਜੀ ਜੀ ਇੱਥੇ ਸਾਡਾ ਸ਼ਰਧਾਈਆਂ ਦਾ ਪੈਰਾ ਵੀ ਨਾਲ ਚੱਲਦਾ ਜੀ ਜੀ ਤੇ ਇੱਥੇ ਆਪਾਂ ਜਿੰਨੀ ਸਾਰੀ ਮਾਰਕੀਟ ਆਣਾ ਪੋਲ ਦੇ ਥਲੜੀ ਜਿੰਨੀ ਮਾਰਕੀਟ ਆ ਸਾਰੇ ਨੂੰ ਇਹੋ ਹੀ ਹਦਾਇਤ ਦਿੱਤੀ ਹੋਈ ਆ ਵੀ ਭਾਈ ਬੀੜੀ ਸਿਗਰਟ ਦਾ ਇੱਥੇ ਸਾਡੇ ਲਾ ਕੇ ਕਿਸੇ ਨੇ ਸੇਵਨ ਨਹੀਂ ਕਰਨਾ ਤੇ ਦੂਜਾ ਆ ਵੀ ਇਹ ਨਾ ਪਹਿਲੇ ਇੱਥੇ ਬਾਥਰੂਮ ਕਰਦੇ ਸੀ ਐਸੇ ਏਰੀਆ ਦੇ ਵਿੱਚ ਹੀ ਇਹਨਾਂ ਨੂੰ ਇਹ ਸੁਣਾ ਵੀ ਇੱਥੇ ਬਾਥਰੂਮ ਨਹੀਂ ਕਰਨਾ ਗੰਦਗੀ ਨਹੀਂ ਫਲਾਉਣੀ ਇੱਥੇ ਪੂਰਾ ਸੋਟਨਾ ਦੂਰ ਜਾਣਾ ਇਹ ਸਾਡਾ ਬਜਨ ਮੰਨ ਲਗੇ ਹੁਣ ਸਾਨੂੰ ਦੱਸ ਦੇਣ ਹੋ ਗਿਆ ਵੀ ਇੱਥੇ ਸੁਧਾਰ ਕਰਨ ਦੇ ਵੀ ਇੱਥੇ ਸਾਡੇ ਲਾ ਕੇ ਕਿਸੇ ਨੇ ਬੀੜੀ ਤਮਾਕੂ ਨਹੀਂ ਲਾਉਣਾ ਤੇ ਇਹ ਵੀਰ ਸਾਡੇ ਲਾ ਕੇ ਆਂਦੇਗੇ ਚੰਡਿਆ ਇਹਨੂੰ ਵੀ ਅਲਰਟ ਕੀਤਾ ਆ ਵੀ ਪਈ ਆਪਣੇ ਕਾਮਤੋਂ ਆਵਾਜ਼ ਆਇਆ ਸਾਡੇ ਲਾਗੇ ਸ਼ਰਾਬ ਬੀੜੀ ਦਾ ਸੇਵਨ ਨਹੀਂ ਕਰਨਾ ਜੇ ਕੀਤਾ ਤੇ ਫੇਰ ਪਾਈ ਆਪਾਂ ਤਿੰਨੋਂ ਵੀ ਮਤਲਬ ਪਹਿਲੇ ਤੇ ਪੰਜਾਬੀ ਨਾਲ ਸੁਧਾਰਨਦੇ ਆ ਤੇ ਫੇਰ ਤੁਨੂੰ ਨਿਹੰਗ ਸਿੰਘ ਫੌਜਾਂ ਵਾਂਗ ਸੁਧਾਰਾਂਗੇ ਇਹ ਹੁਣ ਆਂਡੇ ਵੇਚਣ ਡਿਆ ਵਾ ਇਥੇ ਇੱਕ ਭਈਆ ਦੁਕਾਨੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਨਾਨ ਕਰਾਉਂਦੀਆਂ ਅਸੀਂ ਉਹਨੂੰ ਕਿਹਾ ਵੀ ਪਾਈ ਇਥੇ ਬੀੜੀ ਨਹੀਂ ਪੀਣਾ ਤੇ ਬੀੜੀ ਪੀਣਾ ਮਨਾ ਉਹ ਬੀੜੀ ਸੁੱਟ ਕੇ ਦਹਤ ਜੋੜ ਕੇ ਕਹਿੰਦਾ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਆਈਆਂ ਨੂੰ ਕਿਹਾ ਵੀ ਤੂੰ ਆਪਣਾ ਕੰਮ ਕਰ ਸਾਨੂੰ ਆਪਣਾ ਕਰਨ ਦੇ ਇਹ ਪਿੱਜਾ ਰਾਹੀਰੇ ਥੋਨੇ ਨੰਗਦਾ ਜਾਣ ਰਿਆ ਇਹ ਮੈਨੂੰ ਹੋਜੀਨਾ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਓ ਮੈਂ ਕਿਹਾ ਹਾਂਜੀ ਕਹਿੰਦਾ ਤੁਹਾਨੂੰ ਕਿੰਨਾ ਚਿਰ ਆਇਥੇ ਆਇਆ ਨੂੰ ਮੈਂ ਕਿਹਾ 20 ਦਿਨ ਆਂਦੇ ਆਲੇ ਨੂੰ ਕਿੰਨਾ ਚਿਰ ਆਇਥੇ ਮੈਂ ਕਿਹਾ 20 ਸਾਲ ਤੇ ਕਹਿੰਦਾ ਤੁਸੀਂ ਡੱਕ ਲੋਗੇ ਕਹਿੰਦਾ ਤੁਸੀਂ ਡੱਕ ਲੋਗੇ ਨੂੰ ਬੀੜੀ ਪੀਣ ਤੋਂ ਮੈਂ ਕਿਹਾ ਯਾਰ ਬੀੜੀ ਪੀਣ ਤੋਂ ਤਾਂ ਆਪਾਂ ਡੱਕਣਾ ਡੱਕਣਾ ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ ਮਸਲਾ ਬੀੜੀ ਪੀਣ ਦਾ ਹੋਰ ਮਸਲਾ ਕੋਈ ਨਹੀਂਗਾ ਜਿੱਤੇ ਨਿਹਾਨ ਸਿੰਘ ਫੌਜ ਦਾ ਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕਰਾਤ ਵਾਲੇ ਬੰਦੇ ਨੂੰ ਆਪਾਂ ਡੱਕਾਂਗੇ ਡੱਕਾਂਗੇ ਭਾਵੇਂ ਸ਼ਾਨशाह ਕਿਉਣੀਗਾ ਇੰਨੀ ਗੱਲ ਕਰਦਿਆਂ ਕਰਦਿਆਂ ਅੱਜ ਤੇ ਸਾਡੀ ਤੂੰ ਤੂੰ ਨਾਮ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ ਮੀਡੀਆ ਦੇ ਵਿੱਚ ਖਲੋ ਕੇ ਕਹਿੰਨੇ ਆ ਇੱਕੋ ਹੀ ਚਪੇੜ ਇੱਕ ਚਪੇੜ ਮਾਰੀ ਆ ਦੋ ਲੋੜਨੀਆਂ ਖਾਂਦਾ ਥੰਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਨੰਬਰ ਵੜ ਗਿਆ ਵਾ ਉਹ ਸਾਹਮਣੇ ਜਲੇਬੀਆਂ ਆ ਦਾ ਖੋਖਾ ਜੇ ਦੂਜੀ ਚਪੇੜ ਨਹੀਂ ਉਹਨੂੰ ਮਾਰੀ ਆ ਆ ਡਾਗ ਮੇਰੇ ਕੋਲ ਆ ਸਿਰਫ ਪੋਲੀ ਜੀ ਮਾਰੀ ਆ ਤੇਰੀ ਦੀ ਤੇ ਦੌੜ ਗਿਆ ਵਾ ਆ ਵਾਹ ਕਿਹਾ ਅਜੇ ਹੋਰੀ ਨੂੰ ਮਾਦੇ ਨੂੰ ਕੁਛ ਨਹੀਂ ਕਿਹਾ ਫੌਜਾਂ ਨੇ ਹੁਣ ਜਾ ਕੇ ਪਤਾ ਲੱਗਾ ਵੀ ਉਹ ਹਸਪਤਾਲ ਦਾਖਲ ਹੋਇਆ ਤੇ ਕੋਈ ਗੱਲ ਨਹੀਂ ਜੋ ਪਰਮੇਸ਼ਰ ਕਰੂ ਚੜ੍ਹਦੀ ਕਲਾ ਯਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਾਣੇ ਕਿਰਪਾ ਕਰ ਨੂੰ ਸਾਨੂੰ ਬਲ ਬਖਸ਼ਣ ਇਹਨਾਂ ਦੇ ਨਾਲ ਹਾਂ ਨੂੰ ਮਤਲਬ ਜਠਾਂਗੇ ਇਹਨਾਂ ਨਾਲ ਜੋ ਵੀ ਕਰਨਗੇ ਉਹਦੇ ਨਾਲ ਸਾਡਾ ਜਿਆਦਾ ਕੋਈ ਜਾਤੀ ਵੈਰ ਨਹੀਂ ਉਹਦੇ ਨਾਲ ਸਾਡਾ ਕੋਈ ਕੋਈ ਵੈਰ ਵਿਰੋਧ ਵੀ ਨਹੀਂ ਸਾਡਾ ਸਿਰਫ ਉਹਦਾ ਇਹ ਮਸਕ ਦੀ ਕਹਿੰਦਾ ਤੂੰ ਕੌਣ ਹੈ ਇਹਨੂੰ ਡੱਕਣ ਵਾਲਾ ਤੂੰ ਕਹਿਣ ਤੋਂ ਅਸੀਂ ਫਰਲੇ ਵਾਲੀਆਂ ਫੌਜਾਂ ਆ ਨਿਹੰਗ ਸਿੰਘ ਫੌਜਾਂ ਆ ਸਾਡੇ ਨਾਲ ਤਾਂ ਫਰਜ਼ ਨਹੀਂ ਬਣਦਾ ਦਾ ਗੱਲ ਕਰਦਾ ਦੁਕਾਨਦਾਰ ਸਾਡੇ ਲਾਗੇ ਆ ਦੁਕਾਨਦਾਰ ਗੱਲ ਕਰੇ ਜਿੰਨੂੰ ਅਸੀਂ ਡੱਕਿਆ ਉਹ ਸਾਡੇ ਨਾਲ ਗੱਲ ਕਰੇ ਇਹਦਾ ਨਹੀਂ ਫਰਜ਼ ਬਣਦਾ ਤੂੰ ਇਹਨੇ ਫੌਜਾਂ ਨੂੰ ਕਿਹਾ ਵੀ ਤੂੰ ਕੌਣ ਨਾ ਡੱਕਣ ਵਾਲਾ ਫੌਜਾਂ ਗੱਦੀ ਦਾ ਇਸ਼ਾਨਾਨ ਕਰਾਉਂਦੀਆਂ ਸੀ ਕੰਮਰ ਕੱਸੇ ਲੱਗੇ ਆ ਸ਼ਸਤਰ ਜਿਹੜੇ ਸਾਡੇ ਆਸਨ ਤੇ ਪਏ ਆ ਮੈਂ ਇਹਨੂੰ ਕਿਹਾ ਮੈਂ ਕਿਹਾ 2 ਮਿੰਟ ਖੜ ਜਾ ਹੁਣ ਇੱਥੇ ਜਾਹੀਂ ਨਾ ਇੱਥੇ ਖੜ ਗਿਆ ਵਾ ਮੈਂ ਆ ਡਾਂਗ ਰੱਖੀ ਹੱਥ ਮੋਢੇ ਤੇ ਮੈਂ ਕਿਹਾ ਹੁਣ ਬੋਲ ਵੀ ਤੂੰ ਕੌਣ ਆ ਨਾ ਮੈਨੂੰ ਪੁੱਛਣ ਵਾਲਾ ਬਸ ਇੰਨੀ ਗੱਲ ਗਈ ਉਹਨੇ ਮੇਰੀ ਡਾਂਗ ਖੜ ਲਈ ਵਾਰੀ ਮੈਂ ਕਹਾਂ ਭਾਈ ਡਾਕ ਛੱਡ ਦੇ ਚੰਗਾਰਾਂਊਗਾ ਜੀ ਕਹਿੰਦਾ ਨਹੀਂ ਛੱਡਣਾ ਹੀ ਫੌਜਾਂ ਨੇ ਕੋਈ ਵੀਰ ਰਾਤ ਚਾੜ ਕੇ ਮਾਰਿਆ ਦੋ ਵਾਰੀ ਥਾਮਣਾ ਵੱਜ ਗਿਆ ਮੁਰ ਕੇ ਉੱਠਣ ਦੀ ਜ਼ਰਤ ਨਹੀਂ ਪਈ ਫੇਰ ਮੈਂ ਪੋਲੀ ਜੀ ਵੇਧੂਂ ਦੇ ਮਾਰਿਆ ਉੱਠ ਕੇ ਜਾ ਕੇ ਜਲੇਬੀਆਂ ਆਏ ਕੋ ਭੱਜ ਕੇ ਫੜ ਗਿਆ ਉਸ ਇੱਥੇ ਆਈ ਆ ਵੀ ਬਾਬਾ ਜੀ ਕੀ ਗੱਲ ਹੋਈ ਆ ਅਸੀਂ ਦੱਸੀ ਆ ਕਹਿੰਦੇ ਖਾਣੇ ਆਜੋ ਅਸੀਂ ਠਾਣੇ ਗਏ ਆ ਉਹ ਕਹਿੰਦੇ ਬਾਬਾ ਜੀ ਉਹ ਤਾਂ ਹਸਪਤਾਲ ਚਲ ਗਏ ਆ ਅਸੀਂ ਕਹਾਂ ਕੋਈ ਗੱਲ ਨਹੀਂ ਫਿਰ ਜੋ ਉਹ ਪਰਮੇਸ਼ਰ ਕਰੂ ਵੇਖੀ ਜਾਊਗੀ ਠੀਕ ਬਾਕੀ ਸਾਡਾ ਕਿਹਨਾ ਕੋਈ ਵਿਰਾਦ ਨਹੀਂਗਾ ਨੌਈ ਬਿੜੀ ਇੱਕ ਕੰਮ ਡੱਕਦੇ ਆ ਫੈਕਟਰੀਆਂ ਵਾਲਿਆਂ ਨੂੰ ਨਾ ਸ਼ਰਾਬ ਵਾਲੇ ਠੇਕੇ ਡੱਕਦੇ ਆ ਸਿਰਫ ਜਿੰਨਾ ਸਾਡਾ ਏਰੀਆ ਦਾਇਰਾ ਹਨ ਅਸੀਂ ਉੱਥੇ ਹੀ ਡੱਕਾਂਗੇ ਆਪਣੇ ਏਰੀਆ ਦੇ ਸੀਮਤ ਰਹਿ ਕੇ ਭਾਈ ਚਾਰਕ ਸਾਂਝ ਦੇ ਤਾਂ ਖਤਮ ਹੋ ਗਈ ਨਾ ਵੀ ਜਾਂ ਕਿਹਦੇ ਖਿਲਾਫ ਬੋਲਾਂਗੇ ਜਾਂ ਕਿਹਦਾ ਵਿਰੋਧ ਕਰਾਂਗੇ ਜਾਂ ਕਿਹਨੂੰ ਕੋਈ ਅਧਿਸ਼ਦਾਵਲੀ ਬੋਲਾਂਗੇ ਅਸੀਂ ਤਾਂ ਕਿਸੇ ਨੂੰ ਕਦੀ ਕਦੀ ਮਾਰਾ ਸ਼ਬਦ ਵੀ ਨਹੀਂ ਬੋਲਦੇ ਆਪਣੀ ਮੌਜ ਦੇ ਵਿੱਚ ਰਹੀਦਾ ਘੋੜੇ ਵੱਜਿਆ ਫੌਜਾਂ ਦੇ ਪੜਾ ਲੱਗਾ ਵਾ ਨਿਹੰਗ ਸਿੰਘ ਫੌਜਾਂ ਦਾ ਰਾਜ ਸਾਜ ਖੜਿਆ ਵਾ ਇਹਤੇ ਡੰਡੇ ਪੂੰਡੇ ਖੜਕਦੇ ਆ ਫੌਜਾਂ ਦੇ ਆਪਣੀ ਮੌਜ ਚ ਜੀਦਾ ਵਾ ਕਿ ਇਹਨੂੰ ਅਸੀਂ ਕੁਛ ਨਹੀਂ ਕਹਿੰਦੇ ਆਪਾਂ ਬਿਲਕੁਲ ਅਲਰਟ ਕੀਤਾ ਵਾ ਹਾਈ ਅਲਰਟ ਜੀ ਵੀ ਸਾਡੇ ਏਰੀਆ ਚ ਕਿਸੇ ਨੇ ਬੀੜੀ ਤਮਾਕੂ ਪੀਣ ਦੀ ਜ਼ਰੂਰਤ ਕੀਤੀ ਤੋ ਉਹ ਆਪਣੇ ਆਪ ਦਾ ਆਪ ਖੁਦ ਆਪ ਜਮਿਆ ਰਹੂਗਾ ਮੇਰਾ ਨਾਮ ਹੈ ਜੀ ਨੀਰੇਜ ਵਰਮਾ ਤੇ ਕੀ ਹੋਇਆ ਕੀ ਆ ਇੱਕ ਵੀਡੀਓ ਤੁਹਾਡੀ ਬਹੁਤ ਤੇਜ਼ੀ ਨਾਲ ਵਾਇਰਲ ਹੋ ਗਈ ਕੱਲ ਕੱਲ ਦੇਰ ਸ਼ਾਮ ਰਾਤ ਦੀ ਕੱਲ ਹੈ ਜੀ ਮੈਂ ਆਪਣੀ ਕਟਿੰਗ ਕਰਨ ਵਾਸਤੇ ਸਾਨੂੰ ਪਤਾ ਹੀ ਕੀ ਮਹੀਨੇ ਬਾਅਦ ਜਾ ਕੇ ਸਾਨੂੰ ਲੋੜ ਪੈ ਜਾਂਦੀ ਹੈ ਦਾੜੀ ਮੈਂ ਆਪਣੀ ਸੈੱਟ ਕਰਾਉਣ ਵਾਸਤੇ ਮਥੇ ਆਪਣਾ ਅੱਡਾ ਮੇਰਾ ਨਾਈ ਜਿਹੜਾ ਹੈਗਾ ਉਹ ਕੋਈ ਮੈਂ ਜਾਂਦਾ ਫੜਕੋਪਾਰ ਮੁੰਨੂ ਵਰਗੇ ਨਾਮ ਹੈਗਾ ਤੇ ਡ੍ਰੈਸਰ ਹੈਗਾ ਉਹ ਕੋਈ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ ਕਿ ਗਿਆ ਵੀ ਮੈਂ ਇਕੱਲਾ ਸੀ ਪੈਦਲ ਇਕੱਲੇ ਵਾਪਸ ਪੈਦਲ ਆ ਰਿਹਾ ਸੀ ਉੱਥੋਂ ਮੈਂ ਜਦੋਂ ਮੈਂ ਉੱਥੋਂ ਦੀ ਉਹਨਾਂ ਦਾ ਜਿਹੜਾ ਜਿਹੜਾ ਇਹਨਾਂ ਨੇ ਨਿੰਗਾ ਨੇ ਜਿਹੜਾ ਉੱਥੇ ਲਗਾਇਆ ਆਪਣਾ ਅੱਡਾ ਉਹ ਪੱਕਾ ਹੋ ਗਿਆ ਦਾ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੀ ਚਦੇ ਹੁੰਦੀ ਸਮਾਨ ਆਪਣਾ ਸਾਰਾ ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਦਾ ਮੇਰੇ ਖਿਆਲ ਚ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ ਇਹਨਾਂ ਨੂੰ ਜਿਆਦਾ ਸਮਾਂ ਹੋ ਗਿਆ ਹੋਏਗਾ ਤੇ ਉੱਥੇ ਮੈਂ ਜਿੱਦਾਂ ਕ੍ਰੋਸ ਕੀਤਾ ਅੱਗੇ ਜਾ ਕੇ ਲੈਣਾ ਤਾਂ ਜਸਟ ਥੋੜਾ ਜਿਹਾ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਅੰਡਿਆਂ ਵਾਲਿਆਂ ਦਾ ਮੈਂ ਪਿਓਰ ਵੈਸ਼ਨੂ ਹੈਗਾ ਮੈਂ ਕੋਈ ਵੀ ਮਾਸ ਮਦਰਾ ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ ਨਾ ਹੀ ਮੈਂ ਸਪੋਰਟ ਕਰਦਾ ਠੀਕ ਹੈ ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗ ਦੇ ਵਿੱਚ ਦੋ ਨਿਹੰਗਾਂ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮੋਹਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਪੇੜਾਂ ਮਾਰੀਆਂ ਚਪੇੜਾਂ ਮਾਰ ਕੇ ਉਹਨੂੰ ਦੁੜਾਇਆ ਉੱਥੋਂ ਦੀ ਠੀਕ ਹੈ ਤੁਸੀਂ ਸਿਗਰਟ ਬੀੜੀ ਪੀਂਦੇ ਤੈਨੂੰ ਨਹੀਂ ਪਤਾ ਹੈਗਾ ਉਹ ਖੋਖੇ ਦੇ ਖੜਾ ਸੀ ਹਾਲਾਂਕਿ ਉਹ ਆਂਡੇ ਵਾਲਾ ਖੋਖਾ ਸੀ ਉਹ ਆਂਡੇ ਵੇਚਣ ਦਾ ਉਹ ਆਪਣੀ ਸਿਗਰਟ ਬੀੜੀ ਲਗਾਣ ਦੇ ਉਹ ਕਹਿੰਦਾ ਉਹ ਕਹਿੰਦਾ ਉਹ ਅੱਗੋਂ ਕਹਿੰਦੇ ਕਿ ਮੈਨੂੰ ਥੋੜਾ ਪਤਾ ਭਾਜੀ ਮੈਂ ਥੋੜਾ ਉਹਨੂੰ ਕ ਕਹਿੰਦਾ ਤੈਨੂੰ ਮੈਂ ਤੇਰਾ ਕੱਲ ਤੋਂ ਉੱਥੇ ਅੱਡਾ ਨਹੀਂ ਲੱਗਣ ਦੇਣਾਗਾ ਮੈਂ ਬਿਲਕੁਲ ਜੋ ਲੱਗੇ ਆ ਗਿਆ ਮੈਂ ਇੱਕ ਸੈਕਿੰਡ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਦੀ ਹੈਗੀ ਐ ਤੇ ਮੈਂ ਕਿਹਾ ਜੀ ਬਾਬਾ ਕੀ ਗੱਲ ਹੋਈ ਹੈਗੀ ਤੁਸੀਂ ਇਹਨੂੰ ਐਦਾਂ ਕਿਉਂ ਕਹਿ ਰਹੇ ਹੋ ਕਹਿੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਹੋਇਆ ਐਥੇ ਇਹ ਸਿਕਟਾ ਮੀਡੀਆ ਪਿਆਣ ਰਿਹਾ ਵਾ ਇਹਨੂੰ ਪਤਾ ਨਹੀਂ ਹੈਗਾ ਤੇ ਮੈਂ ਕਿਹਾ ਇਹ ਕਿਦੋਂ ਨੇ ਐਦਾਂ ਲਗਾਇਆਗਾ ਕਹਿੰਦਾ ਇਹਨੂੰ 20 ਸਾਲ ਹੋ ਗਏ ਮੈਂ ਕਹਿੰਦਾ ਬਾਬੇ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲੱਗਾ ਕਹਿੰਦਾ ਉਹਨੂੰ ਸਾਨੂੰ 15 ਦਿਨ ਹੋ ਗਏ ਮੈਂ ਕਹਿੰਦਾ ਬਾਬਾਏ ਉਹ 20 ਸਾਲ ਤੋਂ ਇੱਥੇ ਅੱਡਾ ਲਗਾਣ ਰਿਹਾ ਤੁਸੀਂ 15 ਦਿਨ ਹੋਏ ਨੇ ਤੁਸੀਂ ਉਹਨੂੰ ਕਹਿੰਦੇ ਤੇਰਾ ਅੱਡਾ ਚੁਕਾ ਦਾਂਗੇ ਮੈਂ ਕਹਿੰਦਾ ਇਹ ਗੱਲ ਗਲਤ ਹੈਗੀ ਐ ਐਨੀ ਗੱਲ ਕਹਿਣ ਦੀ ਗੱਲ ਹੋਈ ਹੈ ਬਸ ਉਹਨੂੰ ਉਤਾਤ ਜੜ ਗਿਆ ਉਹਨੂੰ ਗੁੱਸਾ ਜੜ ਗਿਆ ਕਿਨੇ ਮੈਨੂੰ ਗਲਤ ਕਹਿਆ ਕਿਦਾਂ ਦਿੱਤਾ ਫਿਰ ਉਸ ਤੋਂ ਬਾਅਦ ਇਹ ਤੁਹਾਨੂੰ ਮੈਂ ਦੱਸਣਾ ਪੰਜਾਬੀ ਦੇ ਵਿੱਚ ਉਹ ਸਮਝਦਾ ਕਿ ਮੈਂ ਭਈਆ ਹੁਈਆ ਹੈਗਾ ਕਿ ਤੋਂ ਬਾਹਰੋਂ ਆਇਆ ਦਾ ਕਿ ਸ਼ਾਇਦ ਕਿ ਅੱਦਾ ਮੈਂ ਰਾਹਗੀਰ ਕਿਉਂਕਿ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਪੰਜਾਬ ਸਾਡੇ ਪੰਜਾਬ 'ਚ ਇਸ ਵੇਲੇ ਫਸਲਾਂ ਫਸਲਾਂ ਲੱਗਣੀਆਂ ਨੇ ਝੋਨਾ ਲੱਗਣ ਡਿਆ ਵਾ ਤੇ ਪਰਦੇਸੀ ਵੀ ਆਏ ਹੁੰਦੇ ਨੇ ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ ਮਤਲਬ ਸਮਝਾਉਣਾ ਪੰਜਾਬੀ 'ਚ ਮੈਂ ਕੌਣ ਆ ਕੀ ਮੈਂ ਕਹਾਂ ਮੈਂ ਵੀ ਪੰਜਾਬੀ ਹੈਗਾ ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾ ਦੱਸੋ ਕੀ ਗੱਲ ਕੀ ਗੱਲ ਕਰਨੀ ਦੱਸੋ ਗੱਲ ਕਰਨੀ ਮੈਂ ਕਰਨਾਂ ਗੱਲ ਤੁਰਕ ਜਾਗਾ ਮਗਰੋਂ ਆ ਕੇ ਬੱਚਾ ਨੇ ਫੜ ਕੇ ਤੇ ਮੇਰੇ ਤੇ ਮਾਰਨ ਦਾ ਹਮਲਾ ਕੀਤਾ ਮੈਂ ਆਪਣੇ ਬਚਾਵ ਲਈ ਉਹਨਾਂ ਨੂੰ ਰੋਕਿਆ ਰੋਕੇ ਮੈਂ ਫੜ ਲਿਆ ਇਹ ਮੈਂ ਕੋਈ ਛੁੜਾਣ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਕੋਈ ਛੁੜਾ ਨਹੀਂ ਪਾਏ ਇੱਕ ਕੱਲੇ ਇਹਨਾਂ ਬੜਾ ਜੋਲ ਹੈ ਛੁੜਾ ਨਹੀਂ ਪਾਏ ਮੇਰੇ ਕੋਲ ਮੁੜ ਕੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਕੱਲਾ ਕੋਈ ਮਤਲਬ ਸੰਭਾਲਿਆ ਨਹੀਂ ਜਾਣ ਰਿਹਾ ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਮੇਰੇ ਮਗਰੋਂ ਦੇ ਆ ਕੇ ਹਮਲਾ ਕੀਤਾ ਹੈਗਾ ਮੈਂ ਹਮਲਾ ਇਨਾਂ ਦਾ ਜੋਰ ਦਿੱਤਾ ਮੈਂ ਸੜਕ ਤੇ ਜਾ ਕੇ ਦੇਖਿਆ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਕੀ ਵਰਸਾਇਆ ਹੈ ਕੀ ਕੀਤਾ ਮੈਨੂੰ ਹੋਸ਼ ਹੀ ਨਹੀਂ ਰਹੀ ਜਦੋਂ ਮੈਨੂੰ ਹੋਸ਼ ਆਈਏ ਤੇ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਕੁਛ ਸੈਕਿੰਡ ਵਾਸਤੇ ਮੇਰੇ ਆਥੀ ਮੱਥੇ ਤੇ ਲੱਗੀਆਂ ਜੀ ਆਥੇ ਮੋਢੇ ਦੇ ਲੱਗੀਆਂ ਨੇ ਸੱਟਾਂ ਕਿਉਂਕਿ ਇਹਨਾਂ ਨੇ ਬਰਸਾਈ ਗਏ ਨੇ ਬਰਸਾਈ ਗਏ ਨੇ ਆਪਣਾ ਬਚਾਅ ਕੀਤਾ ਮੇਰੇ ਆ ਬਾਹਾਂ ਤੇ ਲੱਗੀਆਂ ਨੇ ਪੂਰੀ ਸੱਟਾਂ ਹੱਥਾਂ ਤੇ ਲੱਗੀਆਂ ਐ ਐਸੀ ਬੋਡੀ ਤੇ ਉੱਪਰ ਸਾਰੀ ਹਾਂਜੀ ਉਸੇ ਲਈ ਮੈਂ ਕਰ ਦਿੱਤੀ ਜੀ ਔਰ ਜਦੋਂ ਉੱਥੋਂ ਮੈਂ ਆਪਣਾ ਥੋੜਾ ਮੈਂ ਦੇਖਿਆ ਕਿ ਮੇਰੇ ਬਹੁਤ ਲੋਕ ਬਗਣ ਨੇ ਉੱਥੇ ਜਿਹੜੇ ਰਾਹ ਗੇ ਨੰਗਣ ਦੇ ਉੱਥੇ ਲੇਡੀਜ਼ ਵੀ ਕੁਛ ਹੈ ਗਿਆਂ ਹੀ ਕਹਿੰਦੇ ਉਹ ਉਹਨੂੰ ਬਚਾਓ ਲੇਡੀਜ਼ ਇੱਕ ਮੈਂ ਦੇਖਿਆ ਉਹ ਗੈਂਡੀ ਨੂੰ ਬਚਾਓ ਵਿਚਾਰਾ ਫੋਨ ਵੱਗਣ ਡਿਆ ਸੀ ਕੋਈ ਮਦਦ ਕਰੋ ਕੋਈ ਮਦਦ ਕਰਨ ਵਾਸਤੇ ਨਹੀਂ ਆਇਆ ਦੇਖੋ ਇੰਨੇ ਉਥੇ ਲੋਕ ਆਲੇ ਦੁਆਲੇ ਦੁਕਾਨਾਂ ਵਾਲੇ ਉਥੇ ਦੁਕਾਨਾਂ ਖੋਲ ਕੇ ਬੈਠੇ ਇੰਨੇ ਲੋਕ ਭੀੜ ਹੈਗੀ ਹੈ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਆ ਕੇ ਮੇਰੇ ਮੈਂ ਉਥੋਂ ਆਪਣਾ ਬਚਾਅ ਕਰਦੇ ਹੋਏ ਮੈਂ ਜਾ ਕੇ ਉਥੇ ਲੱਗੜੀ ਦੁਕਾਨ ਜਿਹੜੀ ਹੈ ਪੀ ਸੇਫਟੀ ਵਾਸਤੇ ਮੈਂ ਉਥੇ ਜਲੇਬੀਆਂ ਵਾਲੀ ਦੁਕਾਨ ਦੇ ਵਿੱਚ ਚਲਾ ਗਿਆ ਠੀਕ ਹੈ ਉਥੇ ਆਪਣੀ ਵੀ ਸੇਫਟੀ ਕਰਨ ਵਾਸਤੇ ਤੇ ਥੋੜਾ ਆਪਣੇ ਜਿਹੜੇ ਹੈਗੇ ਆ ਰਿਸ਼ਤੇਦਾਰਾਂ ਨੂੰ ਆਪਣੇ ਘਰ ਦੇ ਨੂੰ ਦੱਸਣ ਵਾਸਤੇ ਸਭ ਤੋਂ ਪਹਿਲੇ ਮਨੇ ਫੋਨ ਕੀਤਾ ਮਨੇ ਪਿਤਾ ਜੀ ਨੂੰ ਫੋਨ ਕੀਤਾ ਕੀ ਦਦ ਮੇਤੀ ਹੈ ਗੱਲ ਹੋ ਗਈ ਤੁਸੀਂ ਆਓ ਉਸ ਤੋਂ ਬਾਅਦ ਮੈਂ 112 ਤੇ ਕਾਲ ਕੀਤੀ ਉਸ ਤੋਂ ਬਾਅਦ ਮੈਂ 108 ਤੇ ਕਾਲ ਕੀਤੀ ਐਂਬੂਲੈਂਸ ਦੀ ਮੈਨੂੰ ਲੋੜ ਹੈਗੀ ਮੈਂ ਐਸੇ ਕਿ ਤੁਸੀਂ ਰੋਕਿਆ ਜਾਂ ਪੁੱਛਿਆ ਮੈਂ ਸਿਰ ਇੰਨੀ ਗੱਲ ਕੀਤੀ ਇਸ ਗੱਲ ਤੇ ਉਹਨਾਂ ਨੂੰ ਗੁੱਸਾ ਲੱਗ ਗਿਆ ਕਿ ਹਾਂ ਤੂੰ ਮੈਨੂੰ ਗਲਤ ਕਹਿਦ ਕਿ ਸਦਾ ਦਤਾ ਕਹਿੰਦਾ ਇਹ ਅਸੀਂ ਬਦਮਾਸ਼ ਹੁੰਨੇ ਆ ਅਸੀਂ ਤੇ ਬਦਮਾਸ਼ੀ ਕਰਕੇ ਦੱਸਾਂਗੇ ਮੋਲੋ ਉੱਥੇ ਉੱਥੇ ਤੁਸੀਂ ਜਾ ਕੇ ਉੱਥੋਂ ਦੇ ਉਸ ਏਰੀਆ ਤੇ ਜਾ ਕੇ ਪੁੱਛ ਸਕਦੇ ਹੋ ਕੱਲ ਉਹਨਾਂ ਨੇ ਆਗੂ ਨੂੰ ਆਪੇ ਉਸ ਤੋਂ ਬਾਜ਼ਾਰ ਵਾਲ ਨੇ ਨਾਲ ਅੱਗੇ ਗੱਲ ਕਹੀਏ ਕੀ ਰੋਜ਼ ਦਾ ਨਿਤਦਾ ਇਹਨਾਂ ਦਾ ਕੰਮ ਹੋ ਗਿਆ ਇਹ ਮਾਰਦੇ ਕੁੜਦੇ ਵੇ ਰੋਜ਼ ਅੱਜ ਤੁਹਾਡੀ ਮੈਂ ਕਿਹਾ ਅੱਜ ਦਾ ਮੈਂ ਅੱਜ ਫੇ ਮੇਰੀ ਵਾਰੀ ਸੀ ਤੇ ਅੱਜ ਮੈਂ ਰੋਕਿਆ ਵਾ ਅੱਜ ਮੇਰੇ ਤੇ ਜਾਣਨੇ ਵਾ ਹਵਲਾ ਕਰ ਦਿੱਤਾ ਕਿ ਮੈਂ ਕਮਜ਼ੋਰ ਨਹੀਂ ਸਿੰਘ ਦੀ ਗੱਤੀ ਕੁਝ ਚੜਾਦਾ ਨਹੀਂ ਅੰਸ਼ੇ ਕੋਈ ਕਿਉਂ ਸਰ ਉਹ ਸਾਰੇ ਇਦਾਂ ਹੀ ਵੀ ਰਾਤ ਨੂੰ ਇਹ ਕਿਤੇ ਆਪਣੇ ਉਧਰੋਂ ਆਉਣ ਦੇ ਹੀ ਬਾਲ ਕਟਿੰਗ ਕਰਕੇ ਨੀਰ ਪਰਮਾ ਹਣੀ ਉਥੇ ਨਿਹੰਗ ਹੀ ਕਿਤੇ ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਤੁੰਤੁ ਮੈਮ ਹੋ ਗਈ ਆਪਸੇ ਵਿੱਚ ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋ ਜਾਣੀ ਦੋਵਾਂ ਦੀ ਨਿਹੰਗ ਦੀ ਤੇ ਇਹਨਾਂ ਦੀ ਉਹ ਢੰਗ ਦੇ ਉਹ ਦੋ ਜਾਨੇ ਜਿਹਾ ਪਿਓ ਪੁੱਤ ਸੀਗੇ ਇਹਨਾਂ ਦੇ ਨਾ 60 ਸੋਟ ਲਾਤੀ ਤੇ ਰਾਤ ਰਾਤ ਨੂੰ ਦਾਖਲ ਕਰਾਤਾ ਹੈ ਹਸਪੀਟਲ ਤੇ ਇਹ ਹਸਪੀਟਲ ਦੇ ਵਿੱਚ ਆਪਾਂ ਰਾਤੀਂ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲਆਰ ਸਾਡੇ ਕੋ ਆ ਗਈ ਆ ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਅਸਰ ਕਰਨ ਵਾਸਤੇ ਤੇ ਡਾਕਟਰ ਸਾਹਿਬ ਨੇ ਫਿਟ ਲਿਖਤਾ ਉਹਨਾਂ ਦੇ ਫਿਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਅਸਰ ਕਰਕੇ ਤੇ ਮਕਦਮਾ ਦਰਜ ਕਰ ਲੱਗੇ ਆ ਢੰਗ ਦੇ ਬਿਰ ਖਲਾਫ ਜੋ ਵੀ ਜੋ ਵੀ ਬਿਆਨ ਦੇ ਉੱਤੇ ਜੋ ਵੀ ਕਾਰਵਾਈ ਹੋਗੀ ਆਪਾਂ ਕਰ ਲੱਗੇ ਆ ਜੇ ਉਹ ਜਿਹੜੀ ਸੱਟਾਂ ਜਿਹਦੀਆਂ ਨੇ ਕਲੀਅਰ ਕਰਕੇ ਡਾਕਟਰ ਦੱਸਣਗੇ ਉਹਦੇ ਮੁ ਨਵੇਂ ਕਾਨੂੰਨ ਦੇ ਅਧੀਨ ਕਾਰਵਾਈ ਹੋਗੀ। ਠੀਕ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਜਨਾਬ ਦਾ? ਇੱਕ ਗੁਰੂ ਦੇ ਪਿਆਰਿਓ ਨਾਮ ਆ ਸਾਡਾ ਜਥੇਦਾਰ ਬਾਬਾ ਤਲਬਖ ਸਿੰਘ ਜੀ। ਉਹਦਾ ਨਾਮ ਆ ਮਨਪ੍ਰੀਤ ਸਿੰਘ ਜੀ। ਅੱਛਾ ਬਾਬਾ ਜੀ ਕੀ ਹੋਇਆ ਕੀ ਕੱਲ? ਬਾਬਾ ਜੀ ਗੱਲ ਇਦਾਂ ਹੋਈ ਆ ਵੀ ਆ ਗੱਡੀ ਸਾਡੀ ਹੋਈ ਪਿੰਚਰ। ਇਹਨੂੰ ਅਸੀਂ ਸ਼ਾਮੀ ਪਈ ਟਾਇਰ ਨੂੰ ਪਿੰਚਰ ਲਵਾ ਕੇ ਲਿਆਂਦਾ ਵਾ। ਲਿਆ ਕੇ ਆਪਣਾ ਟਾਇਰ ਕੱਸਿਆ ਵਾ ਮੁੜ ਕੇ ਅਸੀਂ ਆਪਣੀ ਗੱਡੀ ਢੋਣ ਰਹੇ ਆ। ਗੱਡੀ ਢੋਂਡੇ ਆ ਇੱਥੇ ਆਂਡਿਆਂ ਵਾਲਾ ਅੱਡਾ ਲੱਗਾ ਆਂਡਿਆਂ ਦਾ ਇਹਦੇ ਲੱਗੇ ਆ ਮੁੰਡੇ ਨੇ ਆ ਕੇ ਭਈਏ ਨੇ ਤੇ ਆਂਡੇ ਲਏ ਆ ਤੇ ਉਹ ਆ ਕੇ ਇੱਥੇ ਬੀੜੀ ਪੀਂਦਾ ਪਿਆ ਅੱਛਾ ਜੀ ਉਹਨੂੰ ਕਾਕੇ ਸਾਡੇ ਨੇ ਡਕਿਆ ਵੀ ਭਈਆ ਬੀੜੀ ਨਾ ਪੀ ਉਹ ਕਹਿੰਦਾ ਬਾਬਾ ਜੀ ਨਹੀਂ ਪੀਂਦਾ ਉਹਨੇ ਬੀੜੀ ਛੁੱਟ ਕੇ ਤੇ ਉਹ ਕਹਿੰਦਾ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੈਂ ਨਹੀਂ ਪੀਂਦਾ ਬੀੜੀ ਉਹ ਆਂਡਿਆਂ ਵਾਲਾ ਬੰਦਾ ਆਪਣਾ ਕੰਮ ਕਰ ਰਿਹਾ ਪਿਆ ਅਸੀਂ ਆਪਣਾ ਕੰਮ ਕਰ ਰਹੇ ਪਿਆ ਉਹ ਮੁੰਡਾ ਉਧਰੋਂ ਆਇਆ ਪਰਲੀ ਸਾਈਡ ਤੋਂ ਆ ਕੇ ਕਹਿੰਦਾ ਵੀ ਕੀ ਗੱਲ ਹੋਈ ਆ ਕੀ ਗੱਲ ਹੋਈ ਆ ਉਹ ਕਾਕੇ ਸਾਡੇ ਨੂੰ ਦੱਸਿਆ ਵੀ ਆ ਗੱਲ ਹੋਈ ਆ ਇਹ ਬੀੜੀ ਪੀਂਦਾ ਵਾ ਇਹਨੂੰ ਹੀ ਢੱਕਿਆ ਉਹ ਕਹਿੰਦਾ ਵੀ ਤੁਹਾਨੂੰ ਬਾਬਾ ਜੀ ਇਹਨੂੰ ਕਿੰਨਾ ਚਿਰ ਹੋਇਆ ਇੱਥੇ ਅਡਾ ਲਾਇਏ ਨੂੰ ਉਹ ਅੰਦਾਜ਼ੇ ਨਾਲ ਉਹਦੇ ਮੂੰਹ ਨਿਕਲੇ ਕਹਿੰਦਾ ਇਹਨੂੰ ਹੋ ਗਿਆ ਹੁਣੇ 20 ਸਾਲ ਕਹਿੰਦਾ ਤੁਹਾਨੂੰ ਕਿੰਨਾ ਹੋਇਆ ਕਹਿੰਦਾ ਸਾਨੂੰ ਹੋ ਗਿਆ ਹੁਣੇ 25 ਦਿਨ ਤੇ ਕਹਿੰਦਾ ਤੁਸੀਂ ਕਿੱਦਾਂ ਬੀੜੀ ਪੀਣ ਨੂੰ ਢੱਕ ਸਕਦੇ ਜੇ ਉਹ ਕਹਿੰਦਾ ਵੀ ਅਹੀਂ ਤੇ ਢੱਕਣਾ ਉਹਰ ਕਹਿੰਦਾ ਵੀ ਅਸੀਂ ਪੀੜੀਆਂ ਤੁਸੀਂ ਡੱਕੋ ਜਿ세 ਗੱਲਾਂ ਹੀ ਗੱਲ ਖਾ ਮਖਾਓ ਕੀ ਇਹਦੀ ਹੋਰ ਗੱਲ ਕੋਈ ਨਹੀਂ ਤੇ ਹੱਥੋ ਫਾਈ ਤੇ ਹੋਈ ਉਹਥੋ ਫਾਈ ਇਹਦੇ ਕੋ ਡਾਂਗ ਹੀ ਸਾਡੇ ਕਾਕੇ ਕੋ ਅੱਛਾ ਜੀ ਇਹਦੇ ਕੋਨੇ ਨੇ ਡਾਂਗ ਫੜ ਲਿਆ ਮੁੰਡੇ ਨੇ ਐਨਾ ਇਹਨੇ ਡਾਂਗ ਉਹ ਕੋ ਛਡਾਈ ਆ ਉਹਦੇ ਫਿਰ ਇਹਨੇ ਚਪੇੜ ਮਾਰੀ ਆ ਚਪੇੜ ਮਾਰੀ ਦਾ ਉਥੇ ਡੇਪਿਆ ਏ ਡੇਪਿਆ ਉਹਦੇ ਜਿਹੜੀ ਛੋਟਾ ਛੋਟਾ ਹਾਂਜੀ ਇਹੋ ਗੱਲ ਹੋਈ ਆ ਜੀ ਹੋਰ ਗੱਲ ਕੋਈ ਨਹੀਂ ਹੋਈ ਉਹ ਸੱਟਾਂ ਜਦੋਂ ਦੇ ਵੱਜੀ ਆ ਤੇ ਉਹ ਵੱਜਾ ਭੈਣ ਜੋ ਉੱਥੇ ਰੋੜੇ ਤੇ ਅੱਛਾ ਜੀ ਉਹ ਥੰਮ ਨਾ ਵੱਜਾ ਗਣੀ ਮੈਂ ਇੱਥੇ ਬੈਠਾ ਅੱਛਾ ਜੀ ਕਿ ਉਹ ਸੱਟ ਇਸ ਹਿਸਾਬ ਨਾਲ ਲੱਗੀ ਹੈ ਜਿਹੜੀ ਹਾਂਜੀ ਸਭ ਫਰਕ ਵੀ ਖੋਜੀ ਕਿੰਨਾ ਫਰਕ ਨਹੀਂ ਸਮਝਦੇ ਇੱਥੇ ਹੀ ਰੋਤੇ ਆ ਉੱਥੇ ਉਹ ਖਲੋਤਾ ਪਰ ਆਪਾਂ ਜਿਸ ਤਰ੍ਹਾਂ ਸਾਰਿਆਂ ਨੂੰ ਜੋ ਰੋਕਣਾ ਵਾ ਤੇ ਆਪਾਂ ਗੁਰੂ ਸਾਹਿਬ ਤੇ ਗੁਰਦੁਆਰਾ ਦੇ ਇਲਾਕੇ ਤੇ ਚਲੋ ਕੋਈ ਨਹੀਂ ਪੀਂਦਾ ਜਾਂ ਨਹੀਂ ਪੀਂਣੀ ਚਾਹੀਦੀ ਪੀਣੀ ਵੀ ਨਹੀਂ ਚਾਹੀਦੀ ਹਾਂਜੀ ਹਾਂਜੀ ਬਾਬਾ ਜੀ ਤੁਰਿਆ ਜਾਂਦਾ ਤੇ ਇਦਾਂ ਕਿੱਦੇ ਕਿਦਾਂ ਬਾਲਾ ਬਾਬਾ ਜੀ ਤੁਰਿਆ ਨਹੀਂ ਜਾਂਦਾ ਖਲੋ ਕੇ ਪੀਂਡਿਆ ਵਾ ਆਹ ਪਰ ਆਪਣੇ ਇੱਥੇ ਤਾਂ ਅੱਪ ਕਿੱਦੇ ਕਿਦਾਂ ਲੜਾਂਗੇ ਤਰਨ ਨਹੀਂ ਬਾਬਾ ਜੀ ਫਿਰ ਵੇਖੋ ਗੁਰੂ ਦੇ ਨਿਸ਼ਾਨ ਲੱਗਿਆ ਹੈ ਇਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਇੱਥੇ ਬੀੜੀ ਨਹੀਂ ਪੀਣੀ ਗਾਂਵ ਮਛਾਂ ਜਾ ਕੇ ਜਿੱਥੇ ਮਰਜੀ ਪੀਓ ਨਜ਼ਾਰੇ ਲਓ ਜੀ ਤੁਹਾਨੂੰ ਕੋਈ ਨਹੀਂ ਕਹਿੰਦੇ ਹਾਂਜੀ